ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਸੈਂਸਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਵੀਰ ਦੇ ਕੋਲ ਨਾ ਚੰਗੇ ਪਸ਼ੂ ਆ ਗਏ ਆ, ਵਿੱਚ ਤੋਕੜਾਂ ਗੱਭਣਾਂ ਵੀ ਆ, ਸੂਈਆਂ ਸਵਾਈਆਂ ਵੀ ਆ, ਹਰੇਕ ਵੈਰਾਈਟੀ ਦੇ ਹੈਗੇ ਪਸ਼ੂ, ਵਿੱਚ ਮੱਝ ਵੀ ਆ ਬੂਰੀ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਨੇ ਇਹਦੀ ਪੂਰੀ ਡਿਟੇਲ ਪਸ਼ੂਆਂ ਦੀ। ਹਾਂਜੀ ਵੀਰ ਜੀ, ਆਓ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ? ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਜੀ।
ਠੀਕ ਹੈ, ਨਾਮ ਐਡਰੈਸ ਦੱਸ ਦਿਓ ਆਪਣਾ ਸਾਰਾ ਜੀ।
ਨਾਮ ਮੇਰਾ ਬਿੱਲਾ ਜੀ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ, ਫੋਨ ਨੰਬਰ ਦੱਸ ਦਿਓ।
9501736536 ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਸੈਂਸਰਾ ਜਗਦੇਵ ਕਲਾਂ ਰੋਡ ਤੇ ਆਪਣਾ ਡੇਰਾ ਜੀ।
ਠੀਕ ਹੈ ਜੀ, ਕਿੰਨੀਆਂ ਫਿਰ ਅੱਜ?
ਆਪਣੇ ਕੋਲ ਆਪਾਂ ਅੱਜ ਹੈਗੀਆਂ 6 ਗਾਵਾਂ ਜੀ ਤੇ ਇੱਕ ਮੱਝ ਜੀ।
ਠੀਕ ਹੈ ਜੀ। ਠੀਕ ਹੈ, ਕਿਹੜੀ ਤੋਂ ਕਰੀਏ ਸਟਾਰਟ?
ਵੇਖੋ ਜੀ, ਆ ਪਹਿਲੇ ਨੰਬਰ ਤੋਂ ਹੀ ਕਰ ਲੈਨੇ ਜੀ।
ਹਾਂਜੀ, ਲਓ ਜੀ, ਚੰਗੀ ਵੈੜ ਆ ਗਈ ਵੀਰ ਦੇ ਕੋਲ। ਤਕਰੀਬਨ ਵੀਰ ਦੇ ਕੋਲ ਪਸ਼ੂ ਹੁੰਦੇ ਸਾਫ ਸੁਥਰੇ ਜੀ। ਤੇ ਹਾਂਜੀ ਵੀਰ ਜੀ, ਕਿੱਦਣ ਦੀ ਸੂਈ ਜੇ?
ਇਹਨੂੰ ਅੱਜ ਤੀਜਾ ਦਿਨ ਵੀਰ ਜੀ ਸੂਈ ਨੂੰ।
ਅੱਛਾ, ਤੀਜਾ ਦਿਨ।
ਮਗਰ ਵੱਛੀ ਜੇ।
ਮਗਰ ਵੱਛੀ ਆ ਗਈ।
ਨਾੜੂ ਤੇ ਬੱਚਾ ਹੋਊਗਾ, ਨਾੜੂ ਤੇ।
ਠੀਕ, ਹਾਂਜੀ ਹਾਂਜੀ ਠੀਕ ਹੈ ਜੀ। ਤੇ ਵੀਰ ਜੀ, ਕਿੰਨਾ ਬੋਲਾ ਕੀਤੀ ਸਾਫ ਕਿ ਨਹੀਂ ਅਜੇ?
ਵੀਰ ਜੀ, ਇਹਦੇ ਕੋਲ ਬੋਲਾ ਹੋਊਗਾ 13 ਤੋਂ 14 ਦੇ ਵਿੱਚ ਬੋਲਾ ਜੀ।
ਅੱਛਾ, 13 ਤੋਂ 14। ਕਿੰਨਾ ਚਵਾਜੂ ਉਦਾਂ ਪੀਕ ਤੇ?
ਵੀਰ ਜੀ, ਦੁੱਧ 15-16 ਲੀਟਰ ਆਰਾਮ ਨਾਲ।
ਅੱਛਾ, 15-16 ਕਿਲੋ। ਚਲੋ ਆ ਜਾਓ ਵੀਰ ਜੀ, ਲੈ ਆਓ।
ਦੂਜਾ ਸੂਆ ਜੀ।
ਵੀਰ, ਥਣ ਥੁਣ ਦੀ ਕੁਆਲਿਟੀ ਬਹੁਤ ਕਮਾਲ ਦੀ ਆ ਵੈੜ ਦੀ।
ਚੋਣ ਚਾਣਾ ਹੈ ਪੋਲੀ ਰੂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ। ਬਾਕੀ ਪੂਰੀਆਂ ਪੰਡਾਂ ਪਾਈ ਫਿਰਦੀ ਹਿਸਾਬ ਨਾਲ ਵੈੜ। ਬਾਕੀ ਵੀਰ ਜੀ, ਮੁੱਲ ਜਾਇਜ਼ ਹੀ ਕਰ ਦਈਏ, ਪਹਿਲੀ ਵੀਡੀਓ ਆਪਣੀ।
ਬਿਲਕੁਲ ਬਿਲਕੁਲ ਵੀਰ ਜੀ, ਮੁੱਲ ਜਾਇਜ਼ ਹੋਊਗਾ।
ਹਾਂਜੀ ਹਾਂਜੀ। ਅਗਲਾ ਜੀ, ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਵੈੜ ਨੂੰ।
ਥਣ ਥੁਣ ਵੀ ਜੀ ਨੋਕ ਵਾਲਾ।
ਤੇ
ਚੋਣ ਵੀ ਜੀ ਪੋਲੀ ਰੂ ਵਰਗੀ ਹੈ ਜੇ ਆ ਮੱਪੀ ਅੱਜ ਹੀ ਆਈ, ਓਪਰੇ ਕਰਕੇ ਕਰਦੀ ਮਸਾਂ।
ਉਹ ਥੋੜੇ ਨਾਲ ਤਾਜੀ ਸੂਈ ਹੈ ਨਾ?
ਅੱਜ ਹੀ ਆਈ। ਹਾਂਜੀ ਹਾਂਜੀ।
ਤੇ ਕਿੰਨੇ ਦੀ ਕਰੀਏ?
ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਵੀਰ।
ਠੀਕ ਹੈ, ਕਿੰਨਾ ਕਰ ਦਈਏ ਮੁੱਲ ਇਹਦਾ?
ਮੁੱਲ ਵੀ ਜੀ, ਮੁੱਲ ਕਰਾਉਣ ਦੇ ਭਾਵੇਂ 60 ਕਰ ਲਈਏ, 65 ਕਰ ਲਈਏ, ਫਿਰ ਆਖਾਂਗੇ 1000 ਘੱਟ ਦੇ ਦਿਓ, 500 ਘੱਟ ਦੇ ਦਿਓ, ਅਸੀਂ ਤੇ ਹਾਂ ਨਾ ਹੀ ਕਰਨੀ ਆ ਬਸ, ਜੈਸ ਨਹੀਂ ਹੋਣੀ।
ਹਾਂਜੀ ਹਾਂਜੀ।
ਛੋਟੇ ਛੋਟੇ ਹੀ ਭਾਅ ਰੱਖਣੇ ਆ ਮੱਪੀ।
ਕਿੰਨਾ ਕਰ ਦਈਏ?
ਇਹਦਾ 50,000, 2000 ਛੋਟ ਜੇ, 48 ਦੀ।
ਠੀਕ ਆ।
ਹਾਂਜੀ ਹਾਂਜੀ।
ਫਿਰ ਕਰ ਦਈਏ, ਵੀਰ ਨੇ ਕਿੰਨੇ ਕਰਨੇ ਵਿੱਚੋਂ?
ਹਜ਼ਾਰ ਹੋਰ ਛੱਡ ਦੋ, 47,000 ਦੀ।
47 ਦੀ?
ਹਾਂਜੀ।
ਤੇ ਦੋ ਫਿਰ ਹੋਰ ਛੱਡ ਦਈਏ, 45 ਦੀ ਕਰ ਦਈਏ।
45 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂ ਨਾ ਹੀ ਜੇ।
ਹਾਂ,
ਜੇ ਕੋਈ ਫੋਨ ਲਾ ਕੇ ਮੁੜ ਕੇ ਸੌਦਿਆਂ 'ਚ ਪਵੇ, ਸੌਦਿਆਂ ਵਾਲਾ ਕੰਮ
ਨਹੀਂ, ਬਾਕੀ ਵੀਰ ਜੀ, ਇਦਾਂ ਦੇ ਮਿਲਦੇ ਨਹੀਂ ਆਪਾਂ ਨੇ ਪਸ਼ੂ। ਮੈਂ ਤਾਂ ਵੈਸੇ ਪੋਣਾ ਹੀ ਹਾਂਜੀ, ਪੋਣਾ ਹੀ ਜਾਇਜ਼ ਆ, ਮਗਰ ਵੱਛੀ।
ਬਾਕੀ ਵੱਛੀ ਬਹੁਤ ਚੰਗੀ ਆ। ਮਗਰ ਵੀ ਵੱਛੀ ਜੇ।
ਹਾਂਜੀ, ਅੱਗੇ ਆ ਗਈ ਜੇ।
ਇਹ ਵੀ ਵਿੱਚ ਦੂਜਾ ਸੂਆ ਸੂਈ ਹੈ, ਕੱਲ ਦੀ ਸੂਈ ਜੇ। ਬਾਕੀ ਠੰਡੀ ਠੰਡੀ ਸੀਲ ਸਲੱਗ ਬਹੁਤ ਆ, ਆ ਵੇਖੋ।
ਠੀਕ ਹੈ ਜੀ।
ਤੇ ਅਜੇ ਆਵੇ ਧੁੰਨੀ ਧੰਨੀ ਉਦਾਂ ਹੀ ਆਵੇ, ਭਾਲ ਵੇਖੋ ਪਈ ਆਵੇ ਉਦਾਂ ਥਣਾ।
ਇਹ ਕੀਤੀ ਸਾਫ ਕਿ ਨਹੀਂ ਅਜੇ?
ਇਹ ਬੱਬੀ ਸਾਫ ਕਰਤੀ ਥੋੜੀ, ਡੋਕੇ ਟਾਕਿਆਂ ਛੱਡੀ ਜੀ।
ਅੱਛਾ ਅੱਛਾ, ਕਿੰਨਾ ਕੁ
ਬਾਕੀ ਦੋ ਟਾਈਮ ਸਾਡੇ ਕੋਲ ਭਾਵੇਂ ਕੋਈ ਤਸੱਲੀ ਕਰਕੇ ਚੋ ਕੇ ਖੜੇ।
ਕਿੰਨਾ ਕੁ ਚਵਾਊ ਦੁੱਧ ਵੈਸੇ?
ਦੁੱਧ ਵੀ ਜੀ ਇਹ 17-18 ਲੀਟਰ ਨੇ ਚਵਾ ਦੇਣਾ ਆਰਾਮ ਨਾਲ।
ਠੀਕ ਹੈ ਜੀ, ਲਓ ਜੀ, ਅਡਰ ਉਡਰ ਦੀ ਕੁਆਲਿਟੀ ਬੜੀ ਆ ਵੈੜ ਨੂੰ। ਬਾਕੀ ਥੋੜੀਆਂ ਭਲਾਂ ਭੁਲਾਂ ਹੋ ਜੂ ਸੈੱਟ ਦੇ ਡੰਗ ਚ।
ਹਾਂਜੀ ਹਾਂਜੀ।
ਬਾਕੀ ਵੀਰ ਕੋ ਨਾ ਇਹ ਅੱਡੇ ਦੇ ਪਸ਼ੂ ਤੁਹਾਨੂੰ ਨਾ ਚੰਗੇ ਹੀ ਮਿਲਣਗੇ।
ਬਾਕੀ ਕੱਲ ਦੀ ਸੂਈ ਵੀਰ ਜੀ।
ਹਾਂਜੀ, ਲੈ ਆਓ ਵੀਰ ਜੀ, ਲੈ ਆਓ, ਲੈ ਆਓ। ਬਾਕੀ ਵੀਰ ਜੀ, ਆਪਣੇ ਚੈਨਲ ਤੇ ਪਸ਼ੂ ਇਦਾਂ ਹੀ ਤੁਹਾਨੂੰ ਵਿਖਾਏ ਜਾਂਦੇ, ਤੁਹਾਨੂੰ ਪਤਾ ਵੀ ਕੈਮਰਾ ਕੋਈ ਜ਼ੂਮ ਨਹੀਂ ਹੁੰਦਾ, ਜਿੱਡੀਆਂ ਵੀਡੀਓ 'ਚ ਹੋਣਗੀਆਂ ਉਹਦੇ ਨਾਲੋਂ ਮਸਾਂ ਵੱਡੀਆਂ ਹੀ ਲੱਗਣਗੀਆਂ।
ਲਓ ਜੀ ਵੀਰ ਜੀ।
ਲੱਪਾ ਲੁੱਪਾ ਨਹੀਂ ਚੁੱਕਿਆ, ਕੱਲ ਦੀ ਸੂਈ ਵੀਰ ਜੀ।
ਠੀਕ ਹੈ ਜੀ।
ਹਾਂਜੀ, ਕੋਈ ਅਜੇ ਲੱਪਾ ਨਹੀਂ ਮੱਕੀ ਚੁੱਕਿਆ ਇਹਨੇ।
ਠੀਕ ਹੈ ਵੀਰ ਜੀ।
ਬਾਕੀ ਠੰਡੀ ਠੁੰਡੀ ਸੀਲ ਸਲੱਗ ਬਹੁਤ ਜਿੱਦਾਂ ਮਰਜੀ।
ਆਹ ਦਿਹਾੜੀ ਨੂੰ ਸਿੱਧੀ ਸੁੱਧੀ ਹੋ ਗਈ ਨਾ।
ਹਾਂਜੀ, ਜਿੱਦਾਂ ਉਦਾਂ ਵੀ ਭਲਾ ਭਲਾ, ਬਾਕੀ ਦੋ ਟਾਈਮ ਤਸੱਲੀ ਕਰਕੇ ਜਿੰਨੇ ਵੀ ਖੜਨੀ ਆਪਾਂ
ਤਸੱਲੀ ਕਰੇ ਭਰਾ। ਹਾਂਜੀ, ਤੇ ਕਿੰਨੇ ਦੀ ਕਰੀ, ਜਾਇਜ਼ ਹੀ ਕਰ ਦਈਏ ਵੀ?
ਇਹ ਵੀ ਵੀਰ ਜੀ ਮੁੱਲ ਇਹਦਾ 50,000 ਜੇ, 2000 ਛੋਟ ਕਰ ਦਾਂਗੇ।
ਅੱਛਾ।
ਤਿੰਨ ਹੀ ਕਰ ਦਾਂਗੇ, 47 ਦੀ ਦੇ ਦਾਂਗੇ ਵੀਰ।
46 ਦੀ ਦੇ ਦਾਂਗੇ।
ਫਿਰ ਇੱਕ ਹੋਰ ਛੱਡ ਦਿਓ ਵੀ, 45 ਦੀ ਕਰ ਦਿਓ।
45 ਦੀ ਕਰਦਾ, ਬਾਕੀ ਦੁੱਧ 17 18 ਲੀਟਰ ਵੀਰ ਆਰਾਮ ਨਾਲ ਪਾ ਦੇਗੀ।
ਠੀਕ ਹੈ ਜੀ। ਹਾਂਜੀ, ਅੱਗੇ ਆ ਗਈ ਜੇ।
ਇਹੋ ਹੀ ਸਾਂਭੀ ਹੁੰਦੀ ਤੇ ਇਹੋ ਹੀ 65-70 ਹਜ਼ਾਰ ਦੀ।
ਹਾਂਜੀ, ਅੱਗੇ ਤੋਕੜ ਗੱਭਣ ਏ ਜੀ ਇਹ?
ਇਹ ਤੋਕੜ ਗੱਭਣ ਜੇ, ਪਿਓਰ ਜਰਸੀ ਜੇ, ਚਾਰ ਦੰਦ ਜੇ ਦੰਦੀਆਂ ਤੋਂ।
ਠੀਕ ਹੈ, ਕਿੰਨਾ ਦੁੱਧ ਕਿੰਨਾ ਜੇ?
ਹੈ ਠੰਡੀ ਸੀਲ ਲੱਗ ਗਿਆ।
ਠੀਕ ਹੈ।
ਇਹਦੇ ਕੋਲ 8 ਕਿਲੋ ਦੁੱਧ ਹੋਊਗਾ।
ਅੱਛਾ, 8 ਕਿਲੋ ਦੁੱਧ ਆ।
ਹਾਂਜੀ, ਹਾਂਜੀ।
ਲਓ ਜੀ, ਤੋਕੜ ਗੱਭਣ ਆ ਗਈ ਹੈ ਜਰਸੀ ਤੋਂ।
ਪਿਓਰ ਵੇਖੋ।
ਪੰਜਾਬ ਵਾਲੀ, ਹਾਂਜੀ।
ਕਿੱਡੀ ਸੋਹਣੀ ਹੈ।
ਪੰਜਾਬ ਵਾਲੀ ਵੱਡੀ ਜਰਸੀ ਜੇ, ਕੋਈ ਭਰਾ ਛੋਟਾ ਨਾ ਅੰਦਾਜ਼ਾ ਲਾਵੇ। ਬਾਕੀ ਲੇਵਾ ਲੂਵਾ ਚੰਗਾ ਲਈ ਫਿਰਦੀ ਆ।
ਬਾਕੀ ਦੰਦੀਆਂ ਵਿਖਾ ਦਿੰਦੇ ਤੁਹਾਨੂੰ ਮੂੰਹ ਪੁੱਟ ਕੇ।
ਹਾਂਜੀ, ਬਾਕੀ ਕੋਈ
ਬਹੁਤ ਸੋਹਣੀ ਹੈ, ਕੋਈ ਮੱਪੀ ਰੱਸੀ ਨਹੀਂ, ਕੱਖ ਨਹੀਂ।
ਠੀਕ ਹੈ, ਹਾਂਜੀ, ਲੈ ਆਓ ਵੀਰ ਜੀ। ਬਾਕੀ ਕੋਈ ਭਰਾ ਇਹ ਨਾ ਸੋਚੇ ਵੀ ਡੱਕੀਆਂ ਚਵਾਈ ਦਾ ਟਾਈਮ ਜੇ, ਕਿਉਂਕਿ ਵੀਡੀਓ ਅਸੀਂ ਚਵਾਈ ਦੇ ਟਾਈਮ ਦੇ ਹਿਸਾਬ ਨਾਲ ਬਣਾਉਣ ਡੇ ਜੇ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾਵੇ।
ਵੇਖੋ ਵੀਰ ਜੀ, ਸੋਹਣੀ ਜੀ ਐ ਬੂਥੀ, ਇੱਕੋ ਗਿੱਠ ਦੀ।
ਮੈਨੇ ਪੂਰੇ ਕਮਾਲ ਦੀ।
ਦੰਦੀਆਂ ਭਾਵੇਂ ਵਿਖਾਉਣੀ, ਦੰਦੀਆਂ ਵਿਖਾਉਣੀ, ਚਾਰ ਦੰਦੀ ਹੈ ਜੀ।
ਕਮਾਲ ਦੀ ਤੋਕੜ ਗੱਭਣ ਜਰਸੀ ਆ। ਵੀਰ ਜੀ, ਕਿੰਨੇ ਦੀ ਕਰੀਏ? ਜਾਇਜ਼ ਜਾਇਜ਼ ਹੀ ਕਰ ਦਈਏ ਵੀ।
ਇਹ ਵੀ ਜੀ ਭਾਵੇਂ ਕੋਈ ਚੈੱਕ ਕਰਾ ਖੜੇ, ਅਸੀਂ ਚੈੱਕ ਕਰਾ ਕੇ ਫਿਰ ਚੈੱਕ
ਹਾਂ, ਚੈੱਕ ਪਾਸ ਕਰਕੇ ਭਰਾ ਕੋਈ ਖੜੇ।
ਚੈੱਕ ਪਾ ਉਹ ਕਿੰਨੇ ਵੀ ਖੜੇ, ਅਸੀਂ ਵੀ ਲਿਆਂਦੀ ਜੇ ਚੈੱਕ ਪਾਸ।
ਹਾਂ, ਆਪਣੀ ਤਸੱਲੀ ਕਰਕੇ ਇੱਥੋਂ ਖੜੇ।
ਢਾਈਆਂ ਤੋਂ ਤਿੰਨਾਂ ਮਹੀਨਿਆਂ ਦੇ ਵਿੱਚ ਗੱਭਣ ਜੀ।
ਠੀਕ ਹੈ ਜੀ।
ਅਜੇ ਪੂਰੇ ਤਿੰਨਾਂ ਦੀ ਹੋਈ, ਕੁਝ ਦਿਨ ਘੱਟ ਜੇ।
ਠੀਕ ਹੈ। ਹਾਂ, 8 ਕਿਲੋ ਦੁੱਧ ਆ।
8 ਕਿਲੋ ਦੁੱਧ ਜੇ, ਬਾਕੀ ਠੰਡੀ ਸੀਲ ਸਾਹਿਬ, ਥਣ ਵੇਖੋ ਕਿਆ ਸੋਹਣਾ ਲੱਗਾ ਵੀਰ ਜੀ, ਥਣ ਵੇਖੋ।
ਬਹੁਤ ਕਮਾਲ ਦਾ ਥਣ।
ਹਾਂਜੀ, ਹਾਂਜੀ, ਥਣ ਵੇਖੋ ਕਿੱਦਾਂ।
ਜਾਇਜ਼ ਹੀ ਕਰ ਦਈਏ ਵੀ, ਪਹਿਲੀ ਵੀਡੀਓ ਆਪਣੀ ਜਾਇਜ਼ ਹੀ ਕਰ ਦਈਏ।
ਇਹਦਾ ਵੀ ਜੀ 47,000 ਜੇ, ਦੋ ਹੀ ਮਾਨ ਕਰ ਦਾਂਗੇ, 45 ਦੀ ਦੇ ਦਾਂਗੇ।
ਤੇ ਹੋਰ ਕਰ ਦਈਏ ਮੈਂ ਤੇ ਨਾ। ਹਾਂ ਨਾ ਹੀ ਕਰ ਦੋ ਵੀ ਮੈਂ ਤੇ ਨਾ।
42,000 ਦੀ ਦੇ ਦਾਂਗੇ ਵੀਰ।
ਠੀਕ ਹੈ ਜੀ। ਹਾਂ, ਚਲੋ ਹਾਂਜੀ, ਅੱਗੇ ਆ ਗਈ ਜੇ।
ਇਹ ਵੀ ਜੀ ਗੱਭਣ ਜੇ, ਵੱਡੀ ਮੱਪੀ ਆ ਗਈ ਜੀ, ਇਹਨੇ ਕੋਈ ਦਿਨ 15 ਤੋਂ 20 ਦਿਨ ਖੜਦੀ।
ਠੀਕ ਹੈ ਜੀ। ਲਓ ਜੀ, 15 ਤੋਂ 20 ਦਿਨ ਖੜਦੀ ਜੇ।
ਹਾਂਜੀ, ਇਹ ਵੀ ਜਰਸੀ ਦੇ ਵਿੱਚ ਜੇ, ਬਾਕੀ ਦੁੱਧ 25 ਪਲੱਸ ਇਹਨੇ ਕੱਢਿਆ ਜੇ, 28 30, 28 30 ਫਾਰਮ ਚੋਂ ਲਈ।
ਹਾਂਜੀ, ਜਰਸੀ ਨਾਲ HF ਦਾ ਕ੍ਰੋਸ ਆ ਗਿਆ।
ਹਾਂਜੀ, ਹਾਂਜੀ।
ਹਾਂਜੀ, ਕਿਉਂਕਿ ਵੱਡੀ ਵੈੜ ਆ ਪੂਰੀ। ਹਾਂਜੀ, ਲੈ ਆਓ ਵੀਰ ਜੀ।
ਬੂਥੀ ਵੇਖੋ ਕਿਆ ਸੋਹਣੀ ਹੈ, ਜਰਸੀ ਐ ਤੇ ਕ੍ਰੋਸ ਹੀ ਹੈ।
ਹਾਂਜੀ, ਹਾਂਜੀ, ਹਾਂਜੀ। ਲਓ ਜੀ, ਕਮਾਲ ਦੀ ਵੈੜ ਆ। ਬਾਕੀ ਚਲੋ, ਉਸ ਹਿਸਾਬ ਨਾਲ ਕੋਈ ਭਰਾ, ਥੋੜਾ ਹਨੇਰਾ ਨੂਰਾ ਜਿਹਾ ਹੋਣ ਡਿਆ ਆ।
ਹਾਂਜੀ, ਹਾਂਜੀ।
ਹਾਂਜੀ ਵੀਰ ਜੀ, ਇਹ ਵੀ ਠੀਕ ਹੈ ਜੀ।
ਬਾਕੀ ਠੰਡੀ ਠੁੰਡੀ। ਲੱਗ ਜੇ, ਜਿੱਦਾਂ ਮਰਜ਼ੀ ਤਸੱਲੀ।
ਤੇ ਜਾਇਜ਼ ਹੀ ਕਰ ਦਈਏ ਵੀ, ਮੈਂ ਜਾਇਜ਼ ਹੀ ਕਰ ਦਈਏ।
ਵੇਖ ਲਓ ਵੀਰ ਜੀ, ਬਾਕੀ ਵੱਡੀ ਆ ਵੱਛੀ, ਕੋਈ 28-30 ਲੀਟਰ ਵਾਲੀ ਆ।
ਹਾਂਜੀ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਕਰ ਦਈਏ?
ਤੇ ਬਾਕੀ ਵੇਖ ਲਓ ਵੀਰ ਜੀ, ਜਿੰਨੇ ਦੀ ਚੰਗੀ ਲੱਗਦੀ ਹੈ।
ਇਹ ਤਾਂ ਉਦਾਂ ਪਾਉਣੀ ਨਹੀਂ ਸੀ ਵੀਡੀਓ 'ਚ, ਚਲੋ ਯਾਰ ਪਾ ਹੀ ਦਈਏ।
ਨਹੀਂ ਚਲ ਕਰ ਦੋ ਇਹ ਵੀ।
ਅਸੀਂ ਚਲੋ ਉਹ ਤਾਂ ਪਾਉਣੀ ਨਹੀਂ ਹੈਗੀ ਵੀ ਚੱਲ ਸਾਂਭ ਕੇ 4 ਦਿਨ ਫੇਰ ਪਾਵਾਂਗੇ।
ਹਾਂ
ਬਾਕੀ ਫਿਰ ਵੀ ਮੈਂ ਚੱਲ ਵੀ ਕੋਈ ਮੱਬੀ ਨਾਲ ਦਾ ਆਖਣ ਲੱਗਾ ਵੀ ਚੱਲ ਪਾ ਦਿੰਨੇ ਆ ਵਿੱਚ।
ਹਾਂਜੀ, ਤੇ ਕਰ ਦੋ ਮਾਨਤਾਨ।
ਬਾਕੀ 70 ਜੇ 2000 ਛੋਟ ਕਰ ਦਾਂਗੇ ਜੀ,
ਨਹੀਂ, ਹਾਂ ਨਾਲ ਹੀ ਕਰੋ ਇਹ ਵੀ, ਕੰਮ ਨਿਬੇੜੋ ਜਾਇਜ਼ ਜਿਹਾ ਕਰਕੇ।
3 ਕਰ ਦਾਂਗੇ ਛੋਟ
ਯਾਰ ਹੋਰ ਛੱਡ ਦੋ।
ਕਿੰਨੇ ਚੋਂ?
70 ਤੋਂ 65,000 ਦੀ ਦੇ ਦਾਂਗੇ ਯਾਰ,
65,000 ਦੀ।
65,000 ਦੀ ਹਾਂ ਨਾ।
ਚਲੋ ਠੀਕ ਆ। ਹਾਂਜੀ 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 ਹਾਂਜੀ
65,000 ਦੀ। ਹਾਂ ਨਾ, ਬਾਕੀ ਵੱਡੀ ਵੱਛੀ ਜੇ, ਇਹੋ ਹੀ 10 ਦਿਨ ਸਾਂਭਿਆ ਜਿਹੜੀ ਆ, ਇਹੋ ਹੀ 75,000 ਦੀ ਜੇ, 28-30 ਲੀਟਰ ਵਾਲੀ ਹੈ।
ਹਾਂਜੀ। ਅੱਗੇ ਆ ਗਈ ਜੇ।
ਇਹ ਵੀ ਗੱਬਣ ਜੇ, ਪਹਿਲਣ ਵੈੜ ਜੇ, ਪਹਿਲਣ ਵੱਛੀ ਜੇ।
ਅੱਛਾ, ਪਹਿਲਣ ਵੈੜ ਆ। ਲਓ ਜੀ ਵੀਰ ਜੀ, ਪੂਰੀ ਹਿਸਾਬ ਨਾਲ ਟੌਪ ਦੀ ਵੈੜ ਆ ਵੀ।
ਹਾਂਜੀ ਹਾਂਜੀ। ਥੱਲੇ ਦੀ ਵੇਖੋ, ਠੰਡੀ ਸੀਲ ਸਲੱਗ ਜੇ, ਭਲਾ ਭੁਲਾ ਚ ਆਉਣ ਡਈ ਆ
ਬਾਕੀ ਤਕਰੀਬਨ ਵੀਰ ਕੋ ਨਾ ਪਸ਼ੂ ਇਹ ਸਾਡੇ ਤੇ ਤੁਹਾਨੂੰ ਮਿਲਣਗੇ ਤਿੜੇ ਹੀ, ਕਿਉਂਕਿ ਵੀਰ ਲੈਂਦਾ ਪਸ਼ੂ ਚੰਗੇ, ਸਾਫ ਸੁਥਰਾ ਕੰਮ ਕਰਦਾ। ਹਾਂਜੀ, ਲੈ ਆਓ ਵੀਰ ਜੀ। ਵੀ ਸਾਰੇ ਭਰਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਦਾਂ ਦੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਜਾਇਜ਼ ਰੇਟ ਤੇ ਤੇ ਚੰਗੇ ਪਸ਼ੂ ਵਿਖਾਉਂਦੇ ਰਵਾਂਗੇ। ਹਾਂਜੀ ਵੀਰ ਜੀ।
ਬਾਕੀ ਵੀਰ ਜੀ, ਠੰਡੀ ਠੁੰਡੀ ਸੀਲ ਸਲੱਗ, ਇਹ ਨਹੀਂ ਵੀ ਕੋਈ ਸੂਈ ਹੋਵੇ ਜਾਂ ਕਿੱਦਾਂ ਵੀ।
ਹਾਂਜੀ ਹਾਂਜੀ ਹਾਂਜੀ, ਜਿੰਨੀ ਜਿੰਨੀ ਵੀ ਹੈਗੀ ਹਾਂਜੀ ਹਾਂਜੀ ਹਾਂਜੀ, ਪੰਡਾ ਹੀ ਪਾਈ ਫਿਰਦੀ।
ਵੇਖੋ ਨੋਕ ਵਾਲਾ ਥਣ ਲੱਗਾ, ਵੇਖੋ ਵੀਰ ਜੀ, ਪਹਿਲਣ ਵੱਛੀ ਜੇ। ਹਾਂਜੀ ਹਾਂਜੀ।
ਤੇ ਕਿੰਨੇ ਦੀ,
ਬਾਕੀ ਅਜੇ ਇਹਨੇ ਆਰਾਮ ਨਾਲ ਹਫਤਾ ਲੈ ਜਾਣਾ ਜੇ ਵੀਰ ਜੀ।
ਤੇ ਕਿੰਨੇ ਦੀ ਕਰ ਦਈਏ? ਜਾਇਜ਼ ਹੀ ਕਰੀਏ ਵੀ।
ਇਹ ਵੀ ਵੀਰ ਜੀ 65,000 ਦੀ ਦੇ ਦਾਂਗੇ ਵੀਰ ਜੀ,
ਕਰ ਦੋ ਹਾਂ ਨਾਲ ਇਹ ਵੀ।
2000 ਛੋਟ ਕਰ ਦਾਂਗੇ ਵੀਰ ਜੀ।
ਦੋ ਹੋਰ ਛੱਡ ਦਈਏ ਮੈਂ ਦੇਣਾ ਫਿਰ।
ਚਲੋ 61,000 ਦੀ ਦੇ ਦਾਂਗੇ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਅੱਗੇ ਆ ਗਈ ਜੇ।
ਅੱਗੇ ਵੀਰ ਜੀ ਆ ਵੀ ਗੱਬਣ ਜੇ ਹੈਗੀ, ਠੰਡੀ ਸੀਲ ਸਲੱਗ।
ਹਾਂਜੀ, ਇਹ ਤੇ ਕਿੰਨਾ ਕਿੰਨਾ ਚਿਰ ਖੜਦੀ ਜੇ?
ਇਹਨੇ ਵੀ ਜੀ ਹਫਤਾ ਲੈ ਜਾਣਾ ਜੇ ਆਰਾਮ ਨਾਲ।
ਅੱਛਾ, ਇੱਕ ਹਫ਼ਤਾ।
ਹਾਂਜੀ ਹਾਂਜੀ।
ਲਓ, ਇਹ ਵੀ ਜਰਸੀ ਕ੍ਰੋਸ ਦੇ ਵਿੱਚ ਆ ਗਈ ਆ।
22-23 ਲੀਟਰ ਵਾਲੀ ਵੱਡੀ ਜੇ, 20 ਪਲੱਸ ਵਾਲੀ ਜੇ।
ਠੀਕ ਹੈ ਜੀ, ਪੂਰੀ ਵੱਡੀ ਜਰਸੀ ਹੈ ਵੀ ਹਿਸਾਬ ਨਾਲ।
ਹਾਂਜੀ ਹਾਂਜੀ, 20 ਪਲੱਸ ਹੀ
ਹਾਂਜੀ, ਲੈ ਆਓ ਵੀਰ ਜੀ। ਬਾਕੀ ਲਓ ਜੀ, ਐਨ ਤੁਹਾਨੂੰ ਪੂਰੀ ਪੂਰੀ ਹਿਸਾਬ ਨਾਲ ਵੈੜਾਂ ਵਿਖਾਉਣ ਡੇ ਆ, ਕੋਈ ਕੈਮਰਾ ਜ਼ੂਮ ਨਹੀਂ ਜੇ ਆਪਣਾ। ਹਾਂਜੀ ਵੀਰ ਜੀ, ਇਹ ਵੀ ਜਾਇਜ਼ ਹੀ ਕਰੀਏ।
ਵੀਰ ਜੀ, ਜਾਇਜ਼ ਹੀ ਕਰ ਦਿੰਦੇ। ਬਾਕੀ ਅੱਜ ਹੀ ਆਈਆਂ ਨੇ, ਤੁਹਾਨੂੰ ਪਤਾ ਉੱਪਰੇ ਥਾਣ ਕੇ ਉਦਾਂ ਵੀ ਮਾੜਾ ਮੋਟਾ ਕਰਦੀਆਂ, ਡਰਦੀਆਂ ਜਾਂ ਕਿੱਦਾਂ ਵੀ।
ਹਾਂਜੀ ਹਾਂਜੀ
ਬਾਕੀ ਕੋਈ ਬਿਨਾਂ ਰੱਸੀ ਤੋਂ ਬਗੈਰ ਰੱਸੀਆਂ ਚ ਹੋਵੇ ਜਿੱਦਾਂ ਮਰਜੀ।
ਹਾਂਜੀ। ਤੇ ਕਿੰਨੇ,
ਬਾਕੀ ਦੁੱਧ 23, 24, 25 ਲੀਟਰ ਆਰਾਮ ਨਾਲ ਪਾਉਣ ਵਾਲੀ ਵੱਛੀ ਵੱਡੀ ਹੈ ਜੀ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼?
ਤੇ ਇਹ ਵੀ ਵੀਰ ਜੀ 65,000 ਦੀ ਦੇ ਦਾਂਗੇ,
65,000 ਦੀ ਛੱਡ ਦੋ, ਕਿੰਨੇ ਛੱਡਣੇ ਜੇ?
3000 ਵੀ ਛੱਡ ਦਾਂਗੇ, 62,000 ਦੀ।
ਦੋ ਫਿਰ ਹੋਰ ਛੱਡ ਦਈਏ ਮੈਂ ਦੇਣਾ।
ਚਲੋ ਵੀਰ ਜੀ 60,000 ਦੀ ਦੇ ਦਾਂਗੇ।
ਠੀਕ। ਹਾਂਜੀ, ਅੱਗੇ ਆ ਗਈ ਜੇ ਝੋਟੀ ਬੂਰੀ।
ਹਾਂ ਨਾ ਹੀ ਦੇ ਵੀਰ ਜੀ, ਇਹ ਨਾ ਕੋਈ ਆਖੇ ਵੀ ਮੁੱਲ ਕੀਤਾ ਹੈ।
ਠੀਕ ਹੈ ਜੀ। ਹਾਂਜੀ, ਬੂਰੀ ਆ ਗਈ ਜੇ ਅੱਗੇ।
ਇਹ ਬੂਰੀ ਲੋਹੀ ਆ ਗਈ ਝੋਟੀ ਜੀ, ਦੂਜਾ ਸੂਆ ਜੀ, ਸੂਈ ਜੇ, ਮਗਰ ਕੱਟੀ ਕਾਲੀ ਜੇ, ਪਿਓਰ ਮੋਰਾ ਚ ਮਗਰ ਕੱਟੀ ਆ ਗਈ ਜੀ।
ਹਾਂਜੀ ਹਾਂਜੀ, ਬੂਰੀ ਲੋਹੀ ਆ ਗਈ ਆ। ਹਾਂਜੀ, ਠੀਕ ਹੈ ਜੀ। ਇਹ ਵੀ ਹਿਸਾਬ ਨਾਲ ਪੂਰੀ ਵੱਡੀ ਝੋਟੀ ਆ ਵੀਰ ਜੀ।
ਵੱਡੀ ਝੋਟੀ ਵੀਰੇ, ਦੁੱਧ 17-18 ਲੀਟਰ ਹੀ ਪਾ ਦੇਗਾ, 10-12 ਦਿਨ ਹੋਏ ਜੇ ਸੂਈ ਨੂੰ।
ਠੀਕ ਹੈ, ਹੁਣ ਕਿੰਨਾ ਜੇ ਇਸ ਟਾਈਮ ਤਿਆਰ?
ਇਹ ਟਾਈਮ 13 ਤੋਂ 14 ਦੇ ਵਿੱਚ ਤਿਆਰ ਹੋਊਗਾ ਜੀ।
13 ਤੋਂ 14 ਦੇ ਵਿੱਚ। ਠੀਕ ਹੈ ਜੀ।
ਹਾਂਜੀ ਹਾਂਜੀ। ਪੁੱਠਾ ਦੇਖੋ ਝੋਟੀ ਦਾ ਜੀ,
ਤੋਰ ਦੋ, ਤੋਰ ਦੋ, ਥੋੜੀ ਤੋਰ ਦੋ।
ਹਾਂਜੀ, ਲੈ ਆਓ ਵੀਰ ਜੀ। ਫੁੱਲ ਕੱਦ, ਥਣ ਬੜੇ ਕਮਾਲ ਦਾ ਲੱਗਾ ਜੀ।
ਥਣ ਵੇਖੋ, ਚੋਣ ਗਾਈਆਂ ਵਾਂਗੂ ਪੋਲੀ, ਰੂੰ ਵਰਗੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਥੋੜਾ ਹਨੇਰਾ ਆ ਥੋੜਾ ਜਿਹਾ, ਕੋਈ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਵਾਂਗੂ ਮੋਟੀ ਧਾਰ ਵੀਰ ਜੀ।
ਝੋਟੀ ਪੂਰੇ ਕਮਾਲ ਦੀ, ਫੁੱਲ ਕੱਦ ਕਾਠ ਵਾਲੀ ਆ, ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਸਕਦਾ ਕੋਈ ਭਰਾ।
ਪੂਰੀ ਕੱਦ ਵਾਲੀ ਜੇ, ਵੇਖੋ ਮੇਰੇ ਮੇਜ਼ ਦੀ ਜੀ।
ਹਾਂਜੀ ਹਾਂਜੀ, ਕੋਈ ਕੱਦ ਤੋਂ ਅੰਦਾਜ਼ਾ ਕੋਈ ਲਾ ਲਓ ਵੀਰ ਦੇ ਕੱਦ ਤੋਂ। ਇਹ ਥਣ ਥੁਣ ਵੇਖੋ ਝੋਟੀ ਨੂੰ ਲੱਗਾ। ਹਾਂਜੀ ਵੀਰ ਜੀ।
ਕਈ ਕਈ ਬੂਰੀਆਂ ਵੀਰ ਜੀ ਵੇਖੋ ਜੀ, ਸਪੈਸ਼ਲ ਮੰਗਦੇ।
ਸਪੈਸ਼ਲ ਮੰਗਦੇ। ਹਾਂਜੀ, ਕਿੰਨੇ ਦੀ ਕਰ ਦਈਏ?
ਬਾਕੀ ਚੋਣ ਪੋਲੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਉਂਗਲ ਵਾਂਗੂ ਮੋਟੀ ਧਾਰ ਆਉਂਦੀ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਵੀ?
1.5 ਲੱਖ ਦੀ ਵੀਰ ਜੀ ਦੇ ਦਾਂਗੇ।
ਤੇ ਕਰੀਏ ਮਾਣ ਤਾਣ।
45,000 ਦੀ ਦੇ ਦਾਂਗੇ, 1.45 ਦੀ ਹੋ ਜੂ।
1.45 ਦੀ, 40 ਦੀ ਕਰ ਦਈਏ ਫਿਰ।
ਤੇ 40 ਦਾ ਧੱਕਾ ਜੇ।
ਨਹੀਂ ਹੁੰਦਾ, ਕੋਈ ਗੱਲ ਨਹੀਂ।
ਬਾਹਲਾ ਧੱਕਾ ਹੋ ਜਾਣਾ।
ਉਹ ਹਾਂ ਨਾਲਾ ਕਰ ਦਿਓ।
ਚਲੋ 40 ਦੀ ਦੇ ਦਾਂਗੇ ਵੀਰ।
ਹਾਂ, ਬਾਕੀ ਚਲੋ ਸੂਈਆਂ ਸਵਾਈਆਂ ਚੋ ਚਵਾ ਕੇ ਤੇ ਗੱਭਣਾਂ ਆਪਣੀਆਂ ਪਾਸ ਕਰਕੇ।
14 ਦੇ ਵਿੱਚ ਇਹਦੇ ਥੱਲੇ ਤਿਆਰ ਹੋਊਗਾ, ਉਂਗਲ ਵਾਂਗੂ ਮੋਟੀ ਧਾਰ, ਚੋਣ ਚ ਪੋਲੀ ਐ।
ਹਾਂਜੀ, ਚਲੋ ਠੀਕ ਹੈ ਵੀਰ ਜੀ।
ਦੇ ਵਿੱਚ ਹੋਊ, ਬਾਕੀ ਦੁੱਧ 17-18 ਲੀਟਰ ਆਰਾਮ ਨਾਲ ਪਾ ਦੇ।
ਠੀਕ ਹੈ ਜੀ, ਧੰਨਵਾਦ।